ਵਾਹਿਗੁਰੂ ਜੀ ਕੀ ਫਤਿਹ। ਇਹ ਬੱਚੀਆਂ ਸਾਡੇ ਰਾਗੀ ਭਾਈ ਲਖਵੀਰ ਸਿੰਘ ਜੀ।
ਦੁਨੀਆ ਦੀ ਸੁਰਦਾ ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ ਤਾਂ ਜਾਣ। ਮੈਂ ਕੀ ਜਾਣਾ।
ਇਹ ਸੀਰੇ ਥਾਣੇਦਾਰ ਦੇ ਘਰ ਕੋਲੋਂ ਮੋੜ ਲੈਣਗੇ।
ਦੁਨੀਆ ਦੀ ਸੁਰਤ ਮੈਂ ਕੀ ਕਹਿਣਾ, ਜੇ ਮੇਰੀ ਸੁਣ ਲੈ ਤਾਂ ਜਾਣੇ। ਓ ਮੈਂ ਕੀ ਜਾਣਾ।
ਸਾਈਡ ਤੋਂ ਵੀ ਜਾਓ। ਇਸ ਵੇਲੇ ਅਗਵਾਲ ਗਿੱਲ ਪੱਤੀ ਉਸ ਪੜਾਅ ਤੇ ਪਹੁੰਚੇ ਆ, ਜੋ ਕਿ ਇਹ ਤੋਂ ਬਾਅਦ ਇੱਕ ਪੜਾਅ ਹੋਰ ਰਹਿ ਗਿਆ ਬਾਜ਼ਾਰ ਵਾਲਾ। ਸੋ ਇੱਥੇ ਸਾਡੇ ਢਾਡੀ ਜਥਾ ਭਾਈ ਸਤਨਾਮ ਸਿੰਘ ਜੀ ਜਵੰਦਾ, ਉਹ ਦੋ ਮਿੰਟ ਦਾ ਜਿਹੜਾ ਉਹਨਾਂ ਨੂੰ ਸਮਾਂ ਇੱਥੇ ਦਿੱਤਾ ਜਾਣਾ। ਅਗਲੇ ਪੜਾਅ ਤੇ ਫਿਰ ਬਾਜ਼ਾਰ ਦੇ ਵਿੱਚ ਇੱਕ ਪੜਾਅ ਹੋਰ ਰਹਿ ਗਿਆ। ਸੋ ਬਿਸਕੁਟਾਂ ਦਾ ਜਿਹੜਾ ਪ੍ਰਸਾਦ ਹੈ ਸੰਗਤ ਲਈ ਵਰਤਾਇਆ ਜਾ ਰਿਹਾ ਸੇਵਾਦਾਰਾਂ ਵੱਲੋਂ, ਬਹੁਤ ਬਹੁਤ ਧੰਨਵਾਦ। ਟਰਾਲੀ ਨੂੰ ਆਪ ਹੀ ਸਾਈਡ ਦੇ ਦਿਆ ਕਰੋ ਸੰਗਤ ਜੀ, ਇੱਥੇ ਤੇ ਜਗ੍ਹਾ ਬਹੁਤ ਖੁੱਲੀ ਹੈ।
ਚੌਂਕ ਹੈ, ਸੋ ਬੇਨਤੀ ਕਰਦੇ ਆ, ਸੋ ਟਰਾਲੀ ਆ ਜਿਹੜੀ ਕੀ।
ਜੀ ਵਹੀਕਲ ਹੌਲੀ ਲੈ ਕੇ ਜਾਇਓ, ਕਿਉਂਕਿ ਨੁਕਸਾਨ ਹੋ ਗਿਆ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ।
ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ? ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ? ਕੌਣ ਦਿਲਾਂ ਦੀਆਂ ਜਾਣੇ, ਹੋਰ ਕੌਣ ਦਿਲਾਂ ਦੀਆਂ ਜਾਣੇ? ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ।